ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆ ਗਏ ਤੁਹਾਡੇ ਵਾਸਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਈ ਜਿਹੜੀਆਂ ਆਪਣੀਆਂ ਕਬੂਤਰੀਆਂ ਨੇ ਬੱਚੇ ਮਤਲਬ ਪਾਲ ਲਏ ਆ ਹਨਾ, ਕਈਆਂ ਨੇ ਵੱਡੇ ਕਰ ਲਏ, ਕਈਆਂ ਨੇ ਆਂਡੇ ਦੂਰੀ ਯਾਰ ਲਾ ਲਏ ਆ, ਉਹ ਤਾਂ ਮਤਲਬ ਆਂਡੇ ਆਪਾਂ ਇੱਕ ਵਾਰੀ ਸੁੱਟ ਦਾਂਗੇ। ਮਤਲਬ ਹੁਣ ਆਪਾਂ ਬੱਚੇ ਨਹੀਂ ਐਤਕੀ ਕਢਾਉਣੇ, ਜਦੋਂ ਕਢਾਉਣੇ ਹੋਏ ਮੰਨ ਲਓ ਪਿਛਲੇ ਮਤਲਬ ਥੋੜ੍ਹੀ ਜਿਹੀ ਠੰਡ ਜਿਹੀ ਟੱਪ ਜੂਗੀ ਹਨਾ, 2 ਕੁ ਮਹੀਨਿਆਂ ਬਾਅਦ ਜਾਂ 1, 2, 3 ਮਹੀਨੇ ਬਾਅਦ ਆਪਾਂ ਬੱਚੇ ਫੇਰ ਕਢਾ ਸਕਾਂਗੇ। ਉਹ ਵੀ ਇੱਕ ਅੱਧਾ ਆਪਦੀ ਮਰਜ਼ੀ ਨਾਲ ਕਢਾਵਾਂਗੇ, ਐਵੇਂ ਨਹੀਂ ਕਢਾਉਣੇ। ਤੇ ਬਾਕੀ ਇੱਧਰ ਆਪਣੀਆਂ ਕਬੂਤਰੀਆਂ ਨੇ ਆਂਡੇ ਇੱਕ ਵਾਰੀ ਦੂਰੀ ਵਾਰ ਫੇਰ ਲਾ ਲਏ ਸੀਗੇ, ਜਿਵੇਂ ਇੱਕ ਆਹ ਕਬੂਤਰੀ ਹੋ ਗਈ ਹਨਾ, ਆਹ ਕੱਲ੍ਹ ਅੱਜ ਹੀ ਲਾਇਆ ਇਹਨੇ ਵੀ ਇੱਕ ਆਂਡਾ, ਠੀਕ ਹੈ। ਤੇ ਬਾਕੀ ਇਹ ਆਹ ਕਬੂਤਰੀਆਂ ਨੇ ਤਾਂ ਵਾਹਵਾ ਦਿਨ ਹੋ ਗਿਆ ਮਤਲਬ, ਨਹੀਂ ਤੇ ਮੈਂ ਸੁੱਟ ਦੇਣੇ ਸੀਗੇ, ਬੱਚੇ ਬਣੇ ਪਏ, ਪੂਰੇ ਬਣੇ ਪਏ ਆ ਵਿੱਚ। ਤੇ ਬਾਕੀ ਆਹ ਕਬੂਤਰੀਆਂ ਦੇ ਵੀ ਪੂਰੇ ਬੱਚੇ ਬਣੇ ਪਏ ਆ। ਤੇ ਆਪਣੀਆਂ ਜਿਹੜੀਆਂ ਕਬੂਤਰੀਆਂ ਵਿਹਲੀਆਂ ਹੈਗੀਆਂ, ਆਪਾਂ ਉਹਨਾਂ ਨੂੰ ਆਪਾਂ ਕਬੂਤਰਾਂ ਵਾਲੀ ਜਿਹੜੇ ਬੱਚੇ ਆ ਨਾ ਉੱਧਰ ਛੱਡ ਦਾਂਗੇ, ਕਬੂਤਰ ਆਪਣੇ ਇੱਧਰ ਹੀ ਰਹਿਣਗੇ। ਤੇ ਬਾਕੀ ਜਿਹੜੀਆਂ ਕਬੂਤਰੀਆਂ ਦੇ ਆਪਾਂ ਆਂਡੇ ਸੁੱਟਣੇ ਉਹ ਆਪਾਂ ਸੁੱਟ ਦਾਂਗੇ। ਤੇ ਬਾਕੀ ਆਪਣੇ ਬੱਚੇ ਜਿਹੜੇ ਵਾਹਵਾ ਵੱਡੇ ਹੋਏ ਪਏ ਆ, ਜਿਵੇਂ ਆਹ ਹੋ ਗਏ ਹਨਾ, ਜਿਵੇਂ ਆਹ ਹੋ ਗਏ, ਇਹਨਾਂ ਨੂੰ ਆਪਾਂ ਛਤਰੀ ਤੇ ਵੀ ਬਿਠਾਵਾਂਗੇ। ਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਕਬੂਤਰ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਪਹਿਲਾਂ ਆਪਾਂ ਕਬੂਤਰੀਆਂ ਦੇਖ ਲਈਏ ਅੰਦਰ ਜਾ ਕੇ, ਕਿਹੜੀਆਂ ਕਿਹੜੀਆਂ ਆਪਣੀਆਂ ਵਿਹਲੀਆਂ ਤੇ ਕਿਹੜੀਆਂ ਨਹੀਂ ਗੀਆਂ, ਠੀਕ ਹੈ। ਤੇ ਲਓ ਜੀ, ਪਹਿਲਾਂ ਕਿਹੜੀ ਸਾਈਡ ਚੱਲੀਏ ਆਪਾਂ। ਇਹਨੇ ਇੱਕ ਆਂਡਾ ਹੀ ਲਾਇਆ, ਇਹ ਮਣੀ ਵਾਲੀ ਕਬੂਤਰੀ ਆ, ਠੀਕ ਹੈ। ਤੇ ਇੱਧਰ ਦੇਖ ਲਈਏ ਬੱਚਿਆਂ ਦੀ ਕੋਈ ਕੰਡੀਸ਼ਨ ਹੈਗੀ ਆ ਕੱਢਣ ਦੀ ਤੇ ਨਹੀਂ, ਇਹ ਤਾਂ ਬਾਅਦ ਚੋਂ ਦੇਖਣੇ ਪੈਣੇ ਆ, ਲਾਈਟ ਮਾਰ ਕੇ ਦੇਖਣੇ ਪੈਣੇ। ਚੱਲ ਤੇ ਬਾਕੀ ਇੱਕ ਆਪਾਂ ਕਬੂਤਰੀ ਆ ਛੱਡਾਂਗੇ, ਠੀਕ ਹੈ, ਕਬੂਤਰੀਆਂ ਵਾਲੀ ਸਾਈਡ। ਤੇ ਇੱਕ ਇੱਥੇ ਹੋਰ ਕਬੂਤਰੀ ਬੈਠੀ ਹੋਣੀ ਆ ਆਪਣੀ, ਆਹ ਵਾਲੀ, ਆਹ ਵਾਲੀ, ਇੱਕ ਆ ਛੱਡਾਂਗੇ, ਦੋ। ਤੀਜੀ ਆਪਣੀ ਕਬੂਤਰੀ ਆ ਬੈਠੀ ਆ, ਇਹਨੇ ਦੋ ਆਂਡੇ ਲਾ ਲਏ ਆ, ਇਹ ਵੀ ਆਂਡੇ ਸੁੱਟ ਦਾਂਗੇ ਆਪਾਂ, ਤਿੰਨ ਹੋ ਗਈਆਂ, ਠੀਕ ਹੈ। ਤੇ ਬਾਕੀ ਹੋਰ ਤਾਂ ਨਹੀਂ ਗੀਆਂ ਉਹ, ਬਾਕੀ ਤਾਂ ਕਬੂਤਰੀ ਅੱਧੇ ਤੇ ਬਾਕੀ ਅੱਧੇ ਤਾਂ ਜੁੜ ਇਹ ਵੀ ਸੁੱਟ ਦੇਣੀ, ਪਰ ਇਹਦੇ ਵੀ ਨੇੜੇ ਆਏ ਪਏ ਬੱਚੇ ਕੱਢਣ ਵਾਲੇ। ਬਾਕੀ ਇਹਨੇ ਵੀ ਬੱਚੇ ਕੱਢ ਲੈਣੇ ਆ, ਹੋਰ ਪਤਾ ਨਹੀਂ ਕਿੰਨੇ ਕੁ ਦਿਨਾਂ ਤੱਕ ਕੱਢ ਲੂਗੀ, ਇੱਕ ਵਾਰੀ ਦੇਖ ਹੀ ਲਈਏ ਤੇੜ ਤੂੜ ਆਈ ਹੈ ਤੇ ਨਹੀਂ ਆਈ। ਨਹੀਂ, ਤੇੜ ਤਾਂ ਨਹੀਂ ਆਈਗੀ। ਤੇ ਤੂੰ ਹੀ ਦਿਖਾ ਦੇ ਫਿਰ, ਤੇੜ ਤੂੜ ਆਈ ਹੈ ਤੇ ਨਹੀਂ ਆਈ। ਨਹੀਂ, ਹਜੇ ਇੱਧਰ ਵੀ ਨਹੀਂ ਆਈਗੀ। ਤੇ ਬਾਕੀ ਇਹਨਾਂ ਨੇ ਤਾਂ ਹਜੇ ਬੱਚੇ ਬੁੱਚੇ ਕੱਢਣੇ ਆ, ਠੀਕ ਹੈ। ਤੇ ਬਾਕੀ ਆਪਾਂ ਦੋ ਕਬੂਤਰੀਆਂ ਉੱਧਰ ਸ਼ਿਫਟ ਕਰ ਦਿੰਨੇ ਆ। ਤੇ ਇੱਕ ਵਾਰੀ ਵਿਚਾਲੜੇ ਖੁੱਡੇ 'ਚ ਵੀ ਜਾ ਕੇ ਦੇਖ ਲਈਏ। ਤੇ ਆਹ ਆਂਡੇ ਆਪਾਂ ਸੁੱਟ ਦਾਂਗੇ, ਠੀਕ ਹੈ। ਆਹ ਵਾਲੇ ਜਿਹੜੇ ਦੋ ਆ, ਤੇ ਇਹਨਾਂ ਨੂੰ ਵੀ ਆਪਾਂ ਉੱਧਰ ਸ਼ਿਫਟ ਕਰ ਦਾਂਗੇ, ਨਾਲੇ ਥੋੜ੍ਹਾ ਜਿਹਾ ਗੈਪ ਘੱਟ ਜੂਗਾ ਯਾਰ, ਤੇ ਨਾਲੇ ਹਨਾ, ਨਾਲੇ ਵਧੀਆ ਕਬੂਤਰ ਬੈਠੇ ਰਹਿਣਗੇ। ਸੱਚ ਸੌਰੀ, ਇੱਕ ਕਬੂਤਰੀ ਆਪਣੀ ਆ ਬੈਠੀ, ਇਹ ਵੀ ਰਹਿ ਗਈ ਸੀ ਓਏ, ਇਹਨੂੰ ਵੀ ਕਰਦੇ ਆ, ਠੀਕ ਹੈ, ਸ਼ਿਫਟ ਉੱਧਰ। ਤੇ ਪਹਿਲਾਂ ਆਪਾਂ ਹੁਣ ਵਿਚਾਲੜੇ ਖੁੱਡੇ 'ਚ ਦੇਖ ਲਈਏ ਇੱਕ ਵਾਰੀ ਜਾ ਕੇ, ਉੱਧਰ ਕੀ ਹੈਗੇ ਆ ਮੂਵਮੈਂਟ ਆਂਡਿਆਂ ਊਂਡਿਆਂ ਵਾਲੀ ਹਨਾ, ਬੱਚਿਆਂ ਵਾਲੀ ਕੀ ਆ। ਚਲੋ ਵੀ ਫਿਰ ਚੱਲਦੇ ਆ।
ਤੇ ਇੱਧਰ ਆਪਣੀ ਇੱਕ ਕਬੂਤਰੀ ਨੇ ਆਂਡੇ ਲਾਏ, ਜਿਹੜਾ ਆਪਾਂ ਨਵਾਂ ਜੋੜਾ ਛੱਡਿਆ ਸੀਗਾ, ਉਹਨਾਂ ਦੇ ਨਹੀਂ ਆਪਾਂ ਆਂਡੇ ਸੁੱਟਣੇ, ਠੀਕ ਹੈ। ਮੈਂ ਦੋ ਜੋੜੇ ਨਵੇਂ ਛੱਡੇ ਹੋਏ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕਿਹੜੇ ਕਿਹੜੇ ਆ। ਇੱਕ ਕਬੂਤਰੀ ਆਪਣੀ ਆ ਛੱਡੀ ਸੀਗੀ, ਆਪਣੀ ਲਾਡੀ ਵਾਲੀ, ਠੀਕ ਹੈ। ਆ ਜੋੜਾ ਜਿਹੜਾ ਬੈਠਾ ਪਿਆ ਦੋਨੋਂ ਵਿਚਾਲੜਾ, ਕਾਲਾ ਚੀਨਾ ਦੋਨੇ, ਠੀਕ ਹੈ। ਇਹ ਲਾਡੀ ਵਾਲਾ ਜੋੜਾ ਆਪਾਂ ਛੱਡਿਆ ਸੀ ਇੱਕ ਇੱਧਰ ਨਵਾਂ, ਤੇ ਇੱਕ ਆਪਾਂ ਹੋਰ ਛੱਡਿਆ ਹੋਇਆ ਸੀ, ਕਿੱਧਰ ਗਿਆ ਉਹ ਪਿੱਛੇ ਬੈਠਾ ਪਿਆ ਉਹ ਜਿਹੜਾ ਖੱਟੀਆਂ ਦਾ ਕਬੂਤਰ ਬਾਜੀ ਛੱਡਿਆ ਹੋਇਆ ਵਾ। ਜਿਹੜੀ ਕਬੂਤਰੀ ਨਾਲ ਨਾਲ ਦੀ ਕਬੂਤਰੀ ਔਰ ਉਹ ਚਾਰੇ ਆਪਾਂ ਇਹਨਾਂ ਦੇ ਆਪਾਂ ਆਂਡੇ ਨਹੀਂ ਸੁੱਟਣੇਗੇ, ਬਾਕੀਆਂ ਦੇ ਆਪਾਂ ਆਂਡੇ ਸੁੱਟ ਦਾਂਗੇ, ਠੀਕ ਹੈ। ਜਿਵੇਂ ਕਬੂਤਰੀ ਹੋ ਗਈ ਇਹ, ਜੇ ਦੂਰੀ ਆਂਡੇ ਲਾਈ ਹੋਊਗੀ, ਇਹਦੇ ਵੀ ਆਪਾਂ ਸੁੱਟ ਦਾਂਗੇ। ਇਹਦਾ ਬੱਚਾ ਇੱਕ ਉਹ ਬੈਠਾ ਪਿਆ, ਠੀਕ ਹੈ, ਡੱਬਾ ਬੱਚਾ ਕੱਢਿਆ ਕਾਕੇ ਵਾਲਿਆਂ ਚੋਂ। ਤੇ ਬਾਕੀ ਆਹ ਜੇ ਆਂਡੇ ਲਾਊਗੀ, ਇਹਦੇ ਵੀ ਆਪਾਂ ਆਂਡੇ ਸੁੱਟ ਦਾਂਗੇ, ਠੀਕ ਹੈ। ਆਹ ਕਬੂਤਰੀ ਨੇ ਦੇਖ ਲੈਣੇ ਕਿੰਨੇ ਆਂਡੇ ਲਾ ਲਏ ਆ, ਇਹਦਾ ਆਂਡਾ ਵੀ ਆਪਾਂ ਇੱਕ ਸੁੱਟ ਦਾਂਗੇ, ਠੀਕ ਹੈ। ਇਹਦਾ ਵੀ ਆ ਬੱਚਾ ਹੈਗਾ ਵਾ, ਜਦੋਂ ਆ ਬੱਚਾ ਪਾ ਲਿਆ, ਇਹਨੂੰ ਵੀ ਆਪਾਂ ਅਲੱਗ ਕਰ ਦਾਂਗੇ ਆ ਕਬੂਤਰੀ ਨੂੰ। ਤੇ ਜਿਹੜੇ ਆਪਣੇ ਆ ਬੱਚੇ ਕੱਢੇ ਆ, ਆਹ ਵਾਲੇ ਆ ਬੱਚੇ ਹੈਗੇ ਆਪਣੇ ਇਹਦੇ। ਇੱਕ ਆ ਬੱਚਾ ਵੇਖੋ ਕਿੱਡਾ ਘੈਂਟ ਕੱਢਿਆ ਆ ਕਬੂਤਰੀ ਨੇ ਆਪਣੀ ਨੇ, ਠੀਕ ਹੈ। ਤੇ ਇੱਕ ਆਪਾਂ ਇਹਨੂੰ ਵੀ ਆਪਾਂ ਆਂਡਾ ਸੁੱਟ ਦਾਂਗੇ ਇਹਦਾ, ਤੇ ਜਦੋਂ ਆ ਬੱਚੇ ਪਾਲ ਗਏ, ਇਹ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਅਲੱਗ ਕਰ ਦਾਂਗੇ। ਬਾਕੀ ਜਿਹੜੇ ਦੋ ਬੱਚੇ ਆ ਹਜੇ ਛੋਟੇ ਬੈਠੇ, ਇਹ ਆਪਣੇ ਇਹਦੇ ਆ। ਤੇ ਆਹ ਕਬੂਤਰੀ ਨੇ ਹਜੇ ਬੱਚਾ ਕੱਢਣਾ, ਪਤਾ ਨਹੀਂ ਕੱਢ ਲਿਆ, ਇਹ ਨੀ ਮੈਨੂੰ ਪਤਾ ਹਜੇ। ਨਹੀਂ, ਹਜੇ ਕੱਢਣਾ ਇਹਨੇ ਵੀ। ਤੇ ਇਹ ਤੋਂ ਬਾਅਦ ਫਿਰ ਆਪਾਂ ਸਾਰੇ ਅਲੱਗ-ਅਲੱਗ ਕਰ ਦਾਂਗੇ, ਠੀਕ ਹੈ। ਤੇ ਬਾਅਦ ਚ ਇੱਕ ਅੱਧਾ ਜੋੜਾ ਜਦੋਂ ਲਾਉਣਾ ਆ, ਉਹ ਆਪਾਂ ਲਾ ਦਾਂਗੇ। ਆਹ ਕਬੂਤਰਾਂ ਨੂੰ ਆਪਾਂ ਉੱਧਰ ਸ਼ਿਫਟ ਕਰ ਦਾਂਗੇ, ਠੀਕ ਹੈ। ਤੇ ਜਿਹੜੇ ਨਵੇਂ ਨਵੇਂ ਜੋੜੇ ਇੱਧਰ ਛੱਡ ਕੇ ਆਪਾਂ ਉਹ ਕਢਾ ਲਾਂਗੇ ਬੱਚੇ। ਬਾਕੀ ਆਹ ਜੋੜੇ ਆਂਡੇ ਲਾ ਲਿਆ, ਇੱਕ ਜੋੜਾ ਆਂਡਾ ਲਾ ਲਿਆ ਤੇ ਅੰਨੇ ਤਾਂ ਦੋ ਲਾ ਲਏ ਆ। ਉਹ ਕਬੂਤਰੀ ਉੱਧਰ ਜਾ ਹੀ ਵੜੀ ਆ, ਤੁਹਾਨੂੰ ਪਤਾ 7:30 ਵਜੇ ਤੱਕ ਉੱਡੀ। ਇਹਦੀ ਵੀਡੀਓ ਵੀ ਆਈ ਆ, YouTube ਤੇ ਪਾਈ ਹੋਈ, ਦੇਖ ਲਿਓ ਜਾ ਕੇ ਜਿਹੜੇ ਵੀਰ ਭਰਾ ਨੇ ਨਹੀਂ ਦੇਖੀ, ਠੀਕ ਹੈ। ਤੇ ਬਾਕੀ ਆ ਬੱਚਾ ਵੀ ਵਾਹਵਾ ਹੋ ਗਿਆ ਆਹ ਵਾਲਾ ਤਾਂ, ਇਹਨੂੰ ਵੀ ਆਪਾਂ ਕਿਸੇ ਦਿਨ ਛਤਰੀ ਤੇ ਹੁਣ ਤਾਂ ਬਿਠਾਊਂਗਾ ਹੀ, ਤੇ ਕਿਸੇ ਦਿਨ ਘਰੇ ਰਹਿ ਕੇ ਵੇਖਾਂਗੇ ਉਡਾ ਉਡੂ ਕੇ ਕੀ ਸਿਸਟਮ ਹੈ ਹਨਾ ਇਹਨਾਂ ਦਾ ਵੀ। ਤੇ ਲਓ ਫਿਰ ਆਂਡੇ ਉਂਡੇ ਸੁੱਟੀਏ ਫਿਰ ਪਹਿਲਾਂ ਹਨਾ, ਸ਼ੁਰੂ ਕਰੀਏ ਫੇਰ ਹੀ ਆ। ਇੱਕ ਆਂਡਾ ਇੱਧਰੋਂ ਚੱਕ ਲਈਏ, ਦੋ ਆਂਡੇ ਹੋ ਗਏ ਆ, ਠੀਕ ਹੈ। ਹੋਰ ਤਾਂ ਕਿਸੇ ਨੇ ਲਾਏ ਨਹੀਂ। ਇੱਧਰ ਦੇਖ ਲਈਏ ਬੱਚੇ ਬੁੱਚੇ ਕੱਢ ਲਏ ਤੇ ਨਹੀਂ, ਨਹੀਂ ਇੱਧਰ ਨਹੀਂ ਕੱਢੇ। ਬਾਕੀ ਇੱਕ ਕਬੂਤਰੀ ਨੇ ਦੇਖੋ ਆਂਡਾ ਕਿੱਧਰ ਆਣ ਕੇ ਲਾਇਆ ਪਿਆ। ਚਲੋ ਫਿਰ ਆਹ ਸੁੱਟ ਦਈਏ ਤੇ ਉਧਰੋਂ ਵੀ ਚੱਕ ਲਈਏ ਆਂਡੇ। ਫਿਰ ਐਂ ਨਾ ਯਾਰ, ਸਿਆਲ ਹੈਗਾ, ਬੱਚੇ ਪਲਦੇ ਨਹੀਂ ਪਏਗੇ ਫਿਰ ਤੁਹਾਨੂੰ ਪਤਾ, ਨਾਲੇ ਕਬੂਤਰ ਐਵੇਂ ਬਿਮਾਰ ਹੋ ਜਾਣਗੇ, ਨਾਲੇ ਬੱਚੇ ਵੀ ਹੋਣਗੇ, ਉਹਦਾ ਫਾਇਦਾ ਨਹੀਂ ਹਨਾ। ਤੇ ਲਓ ਜੀ, ਤੇ ਇਹ ਵੀ ਆਈ ਜਾ, ਚੱਲ ਬਈ ਤੂੰ ਵੀ ਆ ਜਾ। ਪੰਜ ਆਂਡੇ ਹੋ ਗਏ, ਇੰਨੇ ਆਂਡੇ ਹੋ ਗਏ ਆਪਣੇ ਕੋਲੇ ਐਤਕੀ। ਭਲਾ ਇਹਨਾਂ ਦੀ ਆਮਲੇਟ ਬਣਾ ਲਓ। ਬਾਕੀ ਛੇੜ ਹੀ ਜਾਂਦਾ ਉਹ ਤਾਂ ਮੈਂ, ਵੈਸੇ ਤਾਂ ਮੈਂ ਸੁੱਟ ਹੀ ਦਿੰਦਾ ਹੁੰਦਾ, ਠੀਕ ਹੈ। ਤੇ ਇਹਨਾਂ ਨੂੰ ਸੁੱਟਦੇ ਆ ਹੁਣ, ਠੀਕ ਹੈ। ਤੇ ਲਓ ਜੀ, ਆਪਾਂ ਇੱਥੇ ਰੱਖ ਦਈਏ ਤੇ ਆਪਾਂ ਉਹ ਪੈਲੀ 'ਚ ਸੁੱਟਾਂਗੇ ਉਹ ਉੱਥੇ, ਠੀਕ ਹੈ। ਵੇਖੀਏ ਨਿਸ਼ਾਨਾ ਲੱਗਦਾ ਤੇ ਨਹੀਂ ਆਪਣਾ।
ਉਹ ਲੱਗ ਗਿਆ ਨਿਸ਼ਾਨਾ ਇੱਕ, ਇਹ ਉਹ ਨਹੀਂ ਲੱਗਾ। ਤੇ ਆ ਤੀਜਾ ਉਹ ਡਿੱਗ ਗਿਆ ਜਾ ਕੇ ਸਾਈਡ ਤੇ। ਇਹ ਆ ਹੁਣ ਦੇਖ ਲੈਂਦੇ ਆ, ਉਹ ਵੱਜ ਗਿਆ। ਮੇਰਾ ਧਿਆਨ ਸਿੱਧਾ ਨਾ ਉਧਰ ਆ, ਮਤਲਬ ਆਂਡਿਆਂ ਵਾਲੀ ਸਾਈਡ ਹੀ ਆ, ਵੀਡੀਓ ਵਾਲੀ ਸਾਈਡ ਆ, ਮੇਰਾ ਧਿਆਨ ਸਿੱਧਾ ਹੈ ਨਹੀਂਗਾ। ਮੈਂ ਚੱਲ ਵੀਡੀਓ ਸਹੀ ਬਣ ਜੇ। ਚਲੋ ਜੀ, ਤਿੰਨੇ ਹੋ ਗਏ ਖਰਾਬ ਹੁਣ ਆਪਣੇ ਆਂਡੇ। ਤੇ ਹੁਣ ਆਪਾਂ ਚੱਲਦੇ ਆਂ ਆਪਣੇ ਤੀਜੇ ਖੁੱਡੇ ਦੇ ਵਿੱਚ। ਉਧਰ ਤੁਹਾਨੂੰ ਇੱਕ ਕਬੂਤਰ ਆਪਾਂ ਨਵਾਂ ਫੜਿਆ ਸੀਗਾ ਤੇ ਆਪਣੀ ਸਵੇਰ ਸਵੇਰ ਛਤਰੀ ਤੇ ਆਣ ਕੇ ਬੈਠ ਗਿਆ ਸੀ। ਉਹ ਸੱਚ, ਉਹ ਜਿੰਦਰਾ ਲਾ ਦਈਏ ਇੱਕ ਮਿੰਟ, ਚਲੋ ਬਾਹਰ ਜਾ ਭੇੜ ਦਈਏ। ਤੇ ਸਵੇਰ ਸਵੇਰ ਨਾ ਆਪਣੀ ਛਤਰੀ ਤੇ ਆਣ ਕੇ ਬੈਠਾ ਪਿਆ ਸੀ ਬੱਚਾ, ਠੀਕ ਹੈ। ਤੇ ਮੈਂ ਕਿਹਾ ਕਿਤੇ ਆਪਣਾ ਹੀ ਹੋਊਗਾ, ਤੁਹਾਨੂੰ ਪਤਾ ਹਨਾ ਐਵੇਂ ਛਤਰੀ ਤੇ ਕੋਈ ਬਹਿੰਦਾ ਨਹੀਂ ਜਲਦੀ। ਮੈਂ ਕਿਹਾ ਯਾਰ ਆਪਣਾ ਹੀ ਰਹਿ ਰੂ ਗਿਆ ਹੋਣਾ। ਤੇ ਜਦੋਂ ਮੈਂ ਦੇਖਿਆ ਥੋੜਾ ਜਿਹਾ ਗੌਰ ਦੇ ਨਾਲ, ਤੇ ਲਓ ਫਿਰ ਮੈਂ ਕਿਹਾ ਆ ਗਿਆ ਨਵਾਂ 2025 ਵਾਲਾ ਆਪਣਾ ਇੱਕ ਬੱਚਾ ਨਵਾਂ ਫੇਰ ਆ ਗਿਆ ਡੱਬਾ। ਕਾਕੇ ਵਾਲਿਆਂ 'ਚ ਵੀ ਮੇਰੇ ਹਿਸਾਬ ਨਾਲ ਹੋ ਸਕਦਾ ਯਾਰ, ਆਪਾਂ ਐਵੇਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਪਤਾ। ਬਾਕੀ ਕਹਿੰਦੇ ਆ ਡੱਬੇ ਕਾਕੇ ਵਾਲਿਆਂ 'ਚ ਕਈ ਨਹੀਂ ਹੁੰਦੇ ਹਨਾ ਯਾਰ। ਬਾਕੀ ਆਹ ਬੱਚਾ ਵਾ ਦੇਖ ਲਓ, ਠੀਕ ਹੈ, ਚਿੱਟੀਆਂ ਅੱਖਾਂ ਦਾ। ਇਹ ਆਪਣੀ ਛਤਰੀ ਤੇ ਆਣ ਕੇ ਬੈਠ ਗਿਆ ਸੀ। ਬਾਕੀ ਆਹ ਬੱਚੇ ਆਪਣੇ ਬੈਠੇ ਹੋਏ ਆ ਪੂਰੇ, ਠੀਕ ਹੈ, ਜਿੰਨੇ ਵੀ ਆ। ਬਾਕੀ ਇੱਧਰ ਆ ਡੰਡੇ ਡੁੰਡੇ ਆਪਾਂ ਲਾਤੇ ਸੀ ਵੱਧ, ਕਿਉਂਕਿ ਉੱਪਰ ਯਾਰ ਇੱਧਰ ਜਾਲੀਆਂ ਕਰਕੇ ਹਵਾ ਜਿਹੜੀ ਆ ਉੱਪਰ ਨਹੀਂ ਆਉਂਦੀ, ਘੱਟ ਆਊਗੀ ਹਨਾ। ਇੱਕ ਅੱਧਾ ਆਪਾਂ ਹੋਰ ਡੰਡਾ ਲਾ ਦਾਂਗੇ ਜਿਹੜੇ ਹੋਰ ਉੱਪਰ ਬਹਿ ਜਾਣ, ਠੀਕ ਹੈ। ਹੇਠਾਂ ਥੋੜੀ ਜਿਹੀ ਨਾਲੇ ਇੱਧਰ ਬਾਰੀ ਵਾਲੀ ਜਗ੍ਹਾ ਹਵਾ ਘੱਟ ਮਹਿਸੂਸ ਹੋਊਗੀ ਇਹਨਾਂ ਨੂੰ, ਠੀਕ ਹੈ। ਤੇ ਇੱਧਰ ਆਪਾਂ ਕਬੂਤਰੀਆਂ ਵੀ ਛੱਡਦੇ ਆ ਤੇ ਤੁਹਾਨੂੰ ਆ ਕੇ ਬੱਚਾ ਦਿਖਾ ਦਿੰਦਾ ਇੱਕ ਤਾਂ ਮੈਂ। ਉਹ ਮਤਲਬ ਇਹ ਨਾ ਇੱਕ ਵਾਰੀ ਉੱਡ ਗਿਆ ਸੀਗਾ, ਇਹ ਛਤਰੀ ਤੋਂ ਉੱਡ ਗਿਆ ਤੇ ਸ਼ਾਮ ਨੂੰ ਆਇਆ ਫੇਰ, ਪਤਾ ਨਹੀਂ ਉੱਡ ਹੀ ਗਿਆ, ਪਤਾ ਨਹੀਂ ਕੀ ਚੱਕਰ ਬਣਿਆ। ਇੱਕ ਵਾਰੀ ਜਦੋਂ ਮੈਂ ਦੇਖਿਆ ਚਾਂ ਉੱਤੀ ਮਤਲਬ ਉੱਪਰ ਲੱਗ ਗਿਆ ਪੂਰਾ ਉਚਾਈਆਂ ਤੇ, ਠੀਕ ਆ। ਤੇ ਇਹ ਤੋਂ ਬਾਅਦ ਦੁਪਹਿਰੇ ਜੇ ਮੁੰਡਾ ਕਹਿੰਦਾ ਮੈਨੂੰ ਦੇਖ ਗਿਆ ਸੀਗਾ, ਮੈਂ ਚੱਲ ਠੀਕ ਆ ਫਿਰ ਹਨਾ। ਤੇ ਇਹ ਤੋਂ ਬਾਅਦ ਸ਼ਾਮ ਨੂੰ ਆ ਗਿਆ ਇਹ। ਤੇ ਬਾਕੀ ਤੁਹਾਨੂੰ ਮੈਂ ਫੜ ਕੇ ਦਿਖਾ ਦਿੰਨਾ। ਭੈਣ ਚੋ ਬੜਾ ਉਹ ਖਰਾਬ ਆ ਯਾਰ, ਇੱਕ ਹੱਥ 'ਚ ਮੇਰੇ ਫੋਨ ਆ ਤੇ ਉਧਰੋਂ ਮੈਂ ਹੈ ਇਕੱਲਾ। ਚੱਲ ਐਂ ਹੀ ਦੇਖ ਲਓ ਇੱਕ ਵਾਰੀ। ਤੇ ਇਹ ਤੋਂ ਬਾਅਦ ਆਪਾਂ ਇਹਦੀ ਸ਼ਾਰਟ ਵੀਡੀਓ ਆਪਾਂ ਪਾਈ ਹੋਈ ਆ ਵੈਸੇ ਤਾਂ ਮੈਂ। ਬਾਕੀ ਜੇ ਤੁਸੀਂ ਦੂਰੀ ਯਾਰ ਚਾਹੀਦੀ ਮੈਨੂੰ ਦੱਸ ਦਿਓ ਬਾਕੀ ਕਮੈਂਟ ਕਰਕੇ। ਤੇ ਬਾਕੀ ਹੁਣ ਆਪਾਂ ਜਿਹੜੇ ਕਬੂਤਰੀਆਂ ਆਪਾਂ ਉਹ ਅਲੱਗ ਕਰ ਦਈਏ ਤਾਂ ਨਾਲੇ ਤੁਹਾਨੂੰ ਦਿਖਾਉਣਾ ਮੈਂ ਕਿਹੜੀਆਂ ਕਿਹੜੀਆਂ ਹਨਾ, ਜਿਹੜਾ ਅਲੱਗ ਕਰਨੀ ਆਪਾਂ ਇੱਧਰ ਹੀ ਛੱਡਾਂਗੇ ਲਿਆ ਕੇ, ਨਾਲੇ ਥਾਂ ਪੂਰਾ ਗੈਪ ਪਿਆ ਹੋਇਆ ਇੱਧਰ ਤਾਂ। ਚਲੋ ਜੀ, ਆਪਾਂ ਚੱਲਦੇ ਹੁਣ ਪਹਿਲੇ ਖੁੱਡੇ ਦੇ ਵਿੱਚ ਤੇ ਉਧਰੋਂ ਕਬੂਤਰੀਆਂ ਕੱਢ ਕੇ ਲਿਆਉਣੇ ਆ ਤੇ ਨਾਲੇ ਸ਼ੌਂਕ ਕਰਾਉਣੇ ਕਬੂਤਰੀਆਂ ਦਾ, ਉਹਨਾਂ ਦੇ ਪੰਜੇ ਪੁੰਜੇ ਜੇ ਮਾੜੇ ਮੋਟੇ ਸਾਫ਼ ਕਰ ਦਿੰਦੇ ਆ, ਕਿਉਂਕਿ ਇੱਧਰ ਆਪਣੇ ਸਾਰਿਆਂ ਦੇ ਪੰਜੇ ਸਾਫ਼ ਹੀ ਆ, ਦੇਖ ਲਓ। ਬਾਕੀ ਤਾਂ ਆਵੇ ਸਾਰਿਆਂ ਦੇ ਸਾਫ਼ ਹੀ ਆ ਟੋਟਲੀ, ਕਿਉਂਕਿ ਉਧਰ ਬੱਚਿਆਂ ਵਾਲੇ ਹੈਗੇ ਹਨਾ, ਵਿੱਠਾਂ ਵੁੱਠਾਂ ਹੈਗੀਆਂ ਹੁੰਦੀਆਂ ਵਾ ਜ਼ਿਆਦੀਆਂ ਤੇ ਕਬੂਤਰੀਆਂ ਕਬੂਤਰ ਬੈਠੇ ਹੁੰਦੇ ਆ ਨਾ, ਸਾਫ਼ ਕਰਕੇ ਆਪਾਂ ਇੱਧਰ ਛੱਡ ਦਿੰਦੇ ਆ, ਠੀਕ ਹੈ। ਤੇ ਚੱਲਦੇ ਆ ਹੁਣ ਉਧਰ ਫਿਰ ਪਹਿਲੇ ਖੁੱਡੇ ਦੇ ਵਿੱਚ ਮਿਲਦੇ ਤੁਹਾਨੂੰ। ਤੇ ਲਓ ਜੀ, ਚੱਲ ਬਈ ਕਬੂਤਰੀ, ਇਹ ਆ ਗਈ ਪਹਿਲਾਂ ਮਣੀ ਵਾਲੀ ਕਬੂਤਰੀ, ਇਹਨੂੰ ਲੈ ਕੇ ਚੱਲਦੇ ਆ, ਠੀਕ ਹੈ। ਚਲੋ ਬਈ ਉਧਰ।
ਆਪਦੀ ਜਗ੍ਹਾ ਮਲੱਕ ਲਾ ਜਾ ਕੇ, ਤੈਨੂੰ ਕਰਤਾ ਅਲੱਗ। ਚਲੋ ਵੀ, ਹੁਣ ਤੇਰੇ ਨਾਲ ਦੀ ਕੋਈ ਹੋਰ ਸਹੇਲੀ ਲੈ ਕੇ ਆਉਣਾ ਮੈਂ, ਠੀਕ ਹੈ? ਤੂੰ ਉੱਥੇ ਰਹਿ। ਚਲੋ, ਹੋਰ ਕਿਹੜੀ ਆ? ਉਹ ਬੈਠੀ ਆਪਣੀ ਕਬੂਤਰੀ। ਆ ਜਾ ਬਈ, ਇੱਕ ਆ ਬੈਠੀ ਬਈ, ਇੱਕ ਇਹਨੂੰ ਛੱਡਾਂਗੇ, ਠੀਕ ਹੈ? ਦੋ ਹੋ ਗਈਆਂ, ਤਿੰਨ ਕੁ ਹੋਣਗੀਆਂ ਮੇਰੇ ਹਿਸਾਬ ਨਾਲ। ਇੱਕ ਵਾਰੀ ਫਿਰ ਇੱਕ ਵਾਰੀ ਆਪਾਂ ਬੱਚੇ ਛੋਟੇ ਆ ਯਾਰ, ਹਨਾ, ਬੱਚੇ ਬੁੱਚੇ ਪਲਾ ਲਈਏ, ਫੇਰ ਆਪਾਂ ਅਲੱਗ ਕਰ ਦਾਂਗੇ ਅੱਧੀਆਂ। ਇੱਕ ਵਾਰੀ ਤਿੰਨ ਕੁ ਛੱਡ ਦਿੰਨੇ ਆਪਾਂ। ਲਓ ਜੀ, ਦੋ ਹੋ ਗਈਆਂ, ਤੀਜੀ ਮੈਂ ਹੋਰ ਫੜ ਲਿਆਉਣਾ ਵਾ ਜੀ। ਤੀਜੀ ਦੇ ਥੋੜੇ ਜਿਹੇ ਪੈਰ ਖਰਾਬ ਆ, ਇਹ ਥੋੜੇ ਜਿਹੇ ਸਾਫ਼ ਕਰਕੇ ਛੱਡ ਦਿੰਨਾ ਮੈਂ, ਹਨਾ। ਤੇ ਇਹਨੂੰ ਵੀ ਛੱਡਾਂਗੇ। ਤਿੰਨ ਹੋ ਗਈਆਂ ਆਪਣੀਆਂ ਕਬੂਤਰੀਆਂ। ਇੱਕ ਵਾਰੀ ਇਹਨਾਂ ਨੂੰ ਛੱਡ ਦਈਏ, ਫਿਰ ਇੱਕ ਫੇਰ ਗੇੜਾ ਜਿਹਾ ਮਾਰ ਲੈਂਦੇ ਆ, ਜੇ ਇੱਕ ਅੱਧੀ ਕੋਈ ਕਬੂਤਰੀ ਰਹਿੰਦੀ ਹੋਈ ਤਾਂ ਵੇਖ ਲੈਂਦੇ ਆ। ਪਰ ਇਹਦੇ ਪਹਿਲਾਂ ਪੈਰ ਸਾਫ਼ ਕਰ ਲਈਏ, ਫਿਰ ਛੱਡ ਇਹਨੂੰ ਮੈਂ, ਠੀਕ ਹੈ? ਨਾਲੇ ਆਪਾਂ ਬੱਚੇ ਬਿਠਾਵਾਂਗੇ ਅੱਜ ਧੁੱਪੇ। ਲਓ ਜੀ, ਆਪਾਂ ਪੈਰ ਸਾਫ਼ ਕਰਤੇ ਕਬੂਤਰੀ ਦੇ ਤੇ ਹੁਣ ਇਹਨੂੰ ਛੱਡਦੇ ਆ। ਚਲੋ ਜੀ, ਤੇ ਹੁਣ ਆਪਣੇ ਵੀ ਇੱਧਰ ਨਾ ਕਈ ਬੱਚੇ ਆਪਣੇ ਮਤਲਬ ਵੱਡੇ ਹੋ ਗਏ ਆ, ਜਿਹੜੇ ਮਣੀ ਵਾਲੇ ਕਬੂਤਰ ਆਪਾਂ ਨੂੰ ਦੇ ਕੇ ਗਏ, ਸਾਤੇ ਵਾਲਾ ਹਨਾ, ਝਾਲਰ ਵਾਲਾ, ਇੱਕ ਉਹਨਾਂ 'ਚ ਕਬੂਤਰ ਹੈਗਾ ਵਾ ਤੇ ਇੱਕ ਆਪਣਿਆਂ 'ਚੋਂ ਆ ਕਬੂਤਰ ਇੱਕ ਨਿਕਲ ਆਇਆ ਵਾਲਾ। ਉਹ ਇੱਕ ਮਿੰਟ ਕੈਮਰਾ ਜਿਹਾ ਸਾਫ਼ ਕਰ ਲੈਣ ਦੇ, ਸਾਫ਼ ਜਾ। ਤੇ ਲਓ ਬਈ, ਇੱਕ ਆ ਬੈਠਾ ਆਪਣੇ ਵਾਲਾ, ਨੇੜੇ ਜਾ ਕੇ ਪਤਾ ਚੱਲਣਾ ਵੀ ਨਾ ਆ ਰਿਹਾ। ਇੱਕ ਆ ਕਬੂਤਰ ਨਿਕਲ ਆਇਆ ਹਨਾ। ਮੈਂ ਵੀ ਆਖਿਆ ਇਹ ਰਾਂਡੇ ਕਬੂਤਰੀਆਂ ਲਾਈ ਜਾਂਦੀਆਂ, ਮੈਂ ਸੁੱਟ ਦਿੰਦਾ, ਮੈਂ ਚਲੋ ਕਬੂਤਰੀਆਂ ਕਈ ਯਾਰ ਮਸਤ ਜ਼ਿਆਦੀਆਂ ਹੁੰਦੀਆਂ ਹਨਾ। ਤੇ ਆ ਵਾ, ਤੇ ਇਹਨਾਂ ਨੂੰ ਆਪਾਂ ਉਹ ਕਰਦੇ ਆ, ਇਹਨਾਂ ਨੂੰ ਵੀ ਅਲੱਗ ਕਰਾਂਗੇ। ਤੇ ਇੱਕ ਵਾਰੀ ਮੈਂ ਕਬੂਤਰੀਆਂ ਵੱਲ ਗੇੜਾ ਮਾਰ ਲਵਾਂ, ਕੋਈ ਜੇ ਇੱਕ ਅੱਧੀ ਕਬੂਤਰੀ ਰਹਿੰਦੀ ਆ, ਫਿਰ ਆਪਾਂ ਬੱਚੇ ਵੀ ਬਿਠਾਉਣੇ ਆ ਧੁੱਪੇ। ਤੇ ਨਹੀਂ, ਇੱਧਰ ਤਾਂ ਹੈ ਨਹੀਂ ਗੀ, ਪਹਿਲੇ ਖੁੱਡੇ ਦੇ ਵਿੱਚ ਹੀ ਨਿਗਾਹ ਮਾਰਨੀ ਪੈਣੀ ਜਾ ਕੇ, ਜੇ ਕੋਈ ਇੱਕ ਆਪਣੀ ਇੱਕ ਅੱਧੀ ਕਬੂਤਰੀ ਕੋਈ ਰਹਿੰਦੀ ਆ। ਨਹੀਂ, ਬਾਕੀ ਤਾਂ ਬੱਚੇ ਹੀ ਆ ਯਾਰ, ਹੁਣ ਤਾਂ ਕੋਈ ਨਹੀਂ ਵੈਸੇ ਤਾਂ ਰਹਿ ਗਈ। ਬਾਕੀ ਆ ਬੱਚੇ ਬੁੱਚੇ ਆ ਪਲਾ ਲਈਏ ਯਾਰ, ਫਿਰ ਇਹਨਾਂ ਨੂੰ ਵੀ ਆਪਾਂ ਅਲੱਗ ਕਰ ਦਾਂਗੇ, ਠੀਕ ਹੈ। ਬਾਕੀ ਤਾਂ ਕਬੂਤਰ ਹੀ ਰਹਿ ਗਏ ਆਪਣੇ ਉੱਪਰ, ਸਾਰੇ ਬੈਠੇ ਪਏ ਹੁਣ। ਬਾਕੀ ਆ ਕਬੂਤਰੀ ਥੋੜਾ ਜਿਹਾ ਸੈੱਟ ਹੋ ਜਾਊਗਾ ਮਾੜਾ ਨਾ, ਇਹ ਸੁੱਕਿਆ ਜ਼ਿਆਦਾ ਪਿਆ ਵਾ, ਪਤਾ ਨਹੀਂ ਕੀ ਚੱਕਰ ਆ ਯਾਰ, ਬਲੈਰ ਕੀ ਕੀ ਜੀ ਹੋਈ ਜਾਂਦੀ ਹੈ ਯਾਰ। ਇੱਕ ਮਿੰਟ ਰੁਕੋ ਯਾਰ, ਕੱਟ ਕੇ ਸੈੱਟ ਕਰਨੇ ਪੈ। ਸਹੀ ਹੈ, ਆ ਬੈਠਾ, ਠੀਕ ਹੈ, ਹੁਣ ਸੈੱਟ ਆ ਪੂਰਾ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਬਿਠਾਉਣੇ ਆ ਉੱਪਰ, ਛਤਰੀ ਤੇ ਬਿਠਾਈਏ, ਹੇਠਾਂ ਨਾ ਉਤਰ ਆਉਣੇ ਆ, ਡਰ ਬਹੁਤ ਲੱਗਦਾ ਕਿਉਂਕਿ ਨਾ ਬਿੱਲੀ 'ਚ ਬਹੁਤ ਡਰ ਲੱਗਦਾ ਮੈਨੂੰ। ਤੇ ਉਹ ਪਿੰਜਰਾ ਵਿਹਲਾ ਹੈਗਾ, ਆਪਾਂ ਪਿੰਜਰੇ 'ਚ ਪਾ ਦਿੰਨੇ ਬੱਚਿਆਂ ਨੂੰ ਤੇ ਨਾਲੇ ਇਹਨਾਂ ਨੂੰ ਧੁੱਪੇ ਬਿਠਾਉਣੇ ਆ, ਠੀਕ ਹੈ। ਲਓ ਜੀ, ਹੁਣ ਬੱਚੇ ਫੜੀਏ। ਆ ਜਾ ਓਏ, ਅੱਗ ਬੜੀ ਭੈਣ ਚੋ ਇਹਨੂੰ, ਬੜੀ ਗੰਦਾ ਇਹ ਕਬੂਤਰ, ਇਹ ਬੱਚਾ ਆ। ਚਲੋ ਜੀ, ਹੁਣ ਇਹਨਾਂ ਨੂੰ ਛੱਡੀਏ ਇੱਕ ਇੱਕ ਕਰਕੇ ਵਿੱਚ ਤੇ ਤੁਹਾਨੂੰ ਲਵਾਈਏ ਧੁੱਪ, ਹਨਾ। ਤੇ ਇੱਕ ਮਿੰਟ ਬਾਹਰ ਭੇੜ ਦਈਏ, ਨਵਾਂ ਕਬੂਤਰ ਵੀ ਵਿੱਚ ਹੈਗਾ, ਭੈਣ ਚੋ ਕਿਤੇ ਹੋਰ ਉਡਾਰੀ ਮਾਰ ਕੇ ਨਿਕਲ ਜਾਣ, ਹਨਾ।
ਲਓ ਜੀ, ਇੱਕ ਆ ਗਿਆ। ਤੇ ਬਾਕੀ ਦਾ ਆਪਾਂ ਤੁਹਾਨੂੰ ਪਤਾ ਪੰਜ ਬੱਚੇ ਆਪਾਂ ਆਪਦੇ ਦੋਸਤ ਨੂੰ ਦਿੱਤੇ ਹੀ ਆ, ਹਨਾ। ਦੋ ਤਾਂ ਪਹਿਲੇ ਖੁੱਡੇ ਦੇ ਵਿੱਚ ਹੀ ਆ ਹੁਣ ਤਾਂ, ਬਾਕੀ ਆਪਾਂ ਦੇਤੇ ਸੀ। ਆਪਣੇ ਦੋਸਤ ਆਇਆ ਸੀ ਸਰਾਜ ਵਾਲੇ ਤੋਂ, ਪੰਜ ਬੱਚੇ ਆਪਾਂ ਉਹਨਾਂ ਨੂੰ ਦੇਤੇ ਸੀ ਯਾਰ। ਫਿਰ ਤੁਹਾਨੂੰ ਯਾਰ ਪਤਾ ਮੰਗ ਲੈਂਦਾ ਹਨਾ ਯਾਰ, ਹੁਣ ਕੀ ਕਰ ਸਕਦੇ ਆ ਆਪਾਂ। ਤੇ ਲਓ ਜੀ, ਹੁਣ ਇੱਧਰੋਂ ਕੱਢ ਲੈਂਦੇ ਆ, ਇੱਕ ਬੱਚਾ ਆਪਣਾ ਆ ਬੈਠਾ। ਲਓ ਜੀ, ਸ਼ੇਰ ਮੇਰਾ, ਆਜੋ ਬਈ, ਆ ਬੈਠਾ ਸ਼ੇਰ। ਇਹਨੂੰ ਵੀ ਆਪਾਂ ਪਾ ਦਈਏ ਪਿੰਜਰੇ ਦੇ ਵਿੱਚ। ਆਜੋ ਬਈ। ਤਿੰਨ ਹੋ ਗਏ, ਤਿੰਨ ਤੇ ਤਿੰਨ ਬੱਚੇ ਆਪਾਂ ਹੋਰ ਕੱਢਣੇ ਆ, ਠੀਕ ਹੈ। ਇੱਕ ਤਾਂ ਵੇਖੋ ਬੱਚਾ ਮੈਨੂੰ ਬੜਾ ਇੱਕ ਘੈਂਟ ਲੱਗਿਆ, ਇੱਕ ਆਹ ਵਾਲਾ ਵੇਖੋ, ਇਹਦੀ ਨਾ ਧੌਣ ਇੱਕ ਕਾਲੀ ਆ, ਪੂੰਝਾ ਕਾਲਾ ਤੇ ਉੱਤਰੋਂ ਆਪਣੀ ਕੀ ਕਾਠੀ ਕਾਲੀ ਆ ਮਾੜੀ ਜੀ, ਠੀਕ ਹੈ, ਡੱਬਾ ਇੱਕ ਹਿਸਾਬ ਦਾ। ਤੇ ਲਓ ਜੀ, ਵਾਰੀ ਵਾਰੀ ਕਰਕੇ ਅੰਦਰ ਆਈਦਾ, ਫੇਰ ਬਾਹਰ ਜਾਈਦਾ ਹਨਾ। ਤੇ ਹੁਣ ਬੱਚੇ ਫੜ ਹੀ ਲਈਏ ਇੱਕੇ ਦੀ ਦੋਨੇ ਹੀ, ਥੋੜਾ ਟਾਈਮ ਨਾਲੇ ਬਚ ਜੂਗਾ ਹਨਾ। ਦੋਨੇ ਚੱਕ ਲਈਏ, ਇੱਕ ਮੈਂ ਗੋਦੀ ਚੱਕ ਲਿਆ ਇੱਧਰ ਕੱਛ 'ਚ ਤੇ ਇੱਕ ਆਪਾਂ ਬੱਚਾ ਚੱਕ ਲਿਆ। ਤੇ ਹੁਣ ਇਹਨਾਂ ਦਾ ਪਿੰਜਰਾ ਲਾ ਕੇ ਛੱਤ ਤੇ ਪਿੰਜਰਾ ਲਾ ਦਿੰਨਾ, ਕਿਉਂਕਿ ਆਪਣੇ ਹੱਥ 'ਚ, ਇੱਕ ਹੱਥ 'ਚ ਫੋਨ ਆ, ਫਿਰ ਪਿੰਜਰਾ ਥੋੜਾ ਜਿਹਾ ਔਖਾ ਹੋਊਗਾ ਨਾ ਕੰਮ। ਤੇ ਪਿੰਜਰਾ ਲਾ ਲਈਏ ਇੱਕ ਵਾਰੀ, ਫਿਰ ਤੁਹਾਨੂੰ ਦਿਖਾਉਣਾ ਮੈਂ, ਠੀਕ ਹੈ। ਤੇ ਬਾਕੀ ਐਂ ਦੇਖ ਹੀ ਲਓ, ਬੱਚੇ ਆਪਣੇ ਆਹ ਵਾਲੇ ਆ, ਠੀਕ ਹੈ। ਇਹਨਾਂ ਨੂੰ ਆਪਾਂ ਲਾਉਣੇ ਆ ਹੁਣ। ਲਓ ਜੀ, ਬੱਚੇ ਆਪਾਂ ਟੰਗ ਤੇ, ਇਹ ਥੋੜਾ ਜਿਹਾ ਔਖਾ ਜਿਹਾ ਬੈਠਾ ਪਿਆ। ਇਹ ਨਾ ਮਤਲਬ ਹਜੇ ਛੋਟੇ ਜ਼ਿਆਦੇ ਆ, ਬਹਿਣ ਦਾ ਹਜੇ ਵੱਲ ਜਿਹਾ ਨਹੀਂ ਹਨਾ, ਖੰਭ ਜੇ ਖਰਾਬ ਵੀ ਨਾ ਹੋ ਜਾਣ, ਮੈਨੂੰ ਇਹ ਡਰ ਰਹਿੰਦਾ ਵਾ। ਲਓ ਜੀ, ਇਹ ਹੁਣ ਆਪਾਂ ਪੰਜ ਬੱਚੇ ਬਿਠਾਤੇ ਤੇ ਹੁਣ ਆਪਾਂ ਚੱਲਦੇ ਆਪਣੇ ਖੁੱਡਿਆਂ ਵਾਲੀ ਸਾਈਡ ਤੇ ਦੇਖੀਏ। ਹੁਣ ਇੱਧਰ ਵੇਖ ਲਓ, ਹੁਣ ਆਹ ਕਬੂਤਰੀਆਂ ਚਲੋ ਖਾਣ ਲੱਗ ਗਈਆਂ ਵਧੀਆ। ਤੇ ਇੱਧਰ ਜਿਹੜੇ ਆਪਣੇ ਕਬੂਤਰ ਸੀ, ਮੈਂ ਕਹਿੰਦਾ ਇੱਕ ਵਾਰੀ ਰਹਿਣ ਦੀ ਹੈ, ਇੱਕ ਵਾਰੀ ਛੱਡਣ ਦਾ, ਇੱਕ ਵਾਰੀ ਨਾ ਪੂਰਾ ਪ੍ਰੋਪਰ ਪਤਾ ਚੱਲ ਜੇ ਯਾਰ। ਕਈ ਵਾਰ ਆਹ ਕਬੂਤਰੀ ਆ ਵੈਸੇ ਤਾਂ ਯਾਰ ਗੁੜਕ ਤੁਹਾਨੂੰ ਪਤਾ ਮਸਤ ਹੁੰਦੀ ਆ, ਇੱਕ ਵਾਰੀ ਦੇਖ ਲੈਂਦੇ ਆਵੇ, ਸ਼ਾਇਦ ਹੁਣ ਗੁੜਕੂਗੀ। ਬਾਕੀ ਤੁਸੀਂ ਦੱਸ ਦਿਓ ਯਾਰ ਹਨਾ। ਮੇਰੇ ਹਿਸਾਬ ਨਾਲ ਤਾਂ ਕਬੂਤਰੀ ਆ ਯਾਰ, ਜ਼ਿਆਦਾ ਇਹ ਗੁੜਕਦੀ ਨਹੀਂ, ਨਹੀਂ ਤੇ ਤੁਹਾਨੂੰ ਪਤਾ ਖੋਰੂ ਪਾਇਆ ਹੀ ਹੁੰਦਾ ਹੁਣ ਨੂੰ ਹਨਾ ਜ਼ਿਆਦਾ। ਬਾਕੀ ਦੇਖ ਲੈਂਦੇ ਹੋਰ 10 ਕੁ ਦਿਨ, ਨਹੀਂ ਤੇ ਫਿਰ ਅਲੱਗ ਤਾਂ ਆਪਾਂ ਕਰ ਹੀ ਦੇਣੇ ਆ, ਠੀਕ ਹੈ। ਬਾਕੀ ਆਹ ਦੇਖ ਲਓ, ਆਹ ਆਪਣੀਆਂ ਸਾਰੀਆਂ ਬੈਠੀਆਂ ਪਈਆਂ ਕਬੂਤਰੀਆਂ, ਓਕੇ ਹੋਈਆਂ ਪਿਆ ਰਿਪੋਰਟਾਂ, ਠੀਕ ਹੈ। ਤੇ ਕੋਈ ਇੱਕ ਅੱਧੀ ਹੁਣ ਕਬੂਤਰੀ ਨੇ ਆਂਡੇ ਲਾ ਲਏ, ਫਿਰ ਆਪਾਂ ਛੱਡ ਦਾਂਗੇ ਇਹਨਾਂ ਨੂੰ, ਹੋਰ ਤਾਂ ਕੋਈ ਚੱਕਰ ਨਹੀਂ, ਇਹੀ ਚਾਰਾ ਵਾ ਆਪਣੇ ਕੋਲੇ ਹਨਾ। ਤੇ ਬਾਕੀ ਤਾਂ ਆਪਣਾ ਸਾਰਾ ਕੰਮ ਓਕੇ ਹੋਇਆ ਪਿਆ, ਬੱਚੇ ਆਪਾਂ ਛਤਰੀ ਤੇ ਬਿਠਾਤੇ ਆ। ਤੇ ਜਿਹੜਾ ਆਪਾਂ ਡੱਬਾ ਕਬੂਤਰ ਫੜਿਆ ਸੀਗਾ, ਕਿੱਧਰ ਗਿਆ, ਕਿੱਧਰ ਗਿਆ, ਆਓ ਬੈਠਾ, ਇਹਨੂੰ ਵੀ ਆਪਾਂ ਛਤਰੀ ਤੇ ਬੰਨ੍ਹ ਦਿੰਨੇ ਆ, ਠੀਕ ਹੈ। ਉਹ ਛਤਰੀ ਆਪਣੀ ਲੱਗੀ ਹੈ, ਛਤਰੀ ਤੇ ਬੰਨ੍ਹ ਦਿੰਨੇ ਆ। ਤੇ ਬਾਕੀ ਆਪਾਂ ਬੱਚੇ ਆਪਾਂ ਮੁੰਡਿਆਂ ਨੂੰ ਕਹਿ ਕੇ ਇੱਕ ਵਾਰੀ ਉਹਦੇ ਚ ਪਾ ਦਾਂਗੇ ਪਿੰਜਰੇ ਦੇ ਵਿੱਚ, ਠੀਕ ਹੈ। ਇਹਨੂੰ ਆਪਾਂ ਛਤਰੀ ਤੇ ਬੰਨ੍ਹ ਦਿੰਨੇ ਡੱਬੇ ਨੂੰ, ਨਾਲੇ ਤੁਹਾਨੂੰ ਫੜ ਕੇ ਨਾਲੇ ਸ਼ੌਂਕ ਕਰਾ ਦਿੰਨਾ ਇੱਕ ਵਾਰੀ ਮਾੜਾ ਚੰਗਾ ਹਨਾ, ਜਿੰਨੇ ਦਾ ਵੀ ਕਿਵੇਂ ਦਾ ਵੀ ਹੋ ਗਿਆ। ਇਕੱਲਾ ਜਾਣਾ ਯਾਰ ਮੈਂ ਹਨਾ, ਕਿਸੇ ਦਿਨ ਆਪਾਂ ਹੋਰ ਵੀਡੀਓ 'ਚ ਦਿਖਾ ਦਾਂਗੇ ਬਾਕੀ ਤਾਂ। ਤੇ ਚਲੋ ਜੀ, ਇਹਨੂੰ ਫੜਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ।
ਤੇ ਲਓ ਜੀ, ਆਹ ਡੱਬਾ ਬੱਚਾ ਦੇਖ ਲਓ ਹੁਣ, ਤੜਫਦਾ ਪੂਰਾ ਭੈਣ ਜੋ ਆਦੇ ਜਾਣੇ ਤਾਂ ਜ਼ੋਰ ਪੂਰਾ ਮਾਰੀ ਜਾਂਦਾ। ਇਹ ਜਿਵੇਂ ਦਾ ਆਪਣਾ ਡੱਬਾ ਨੀ ਗਾ ਉਹ ਵਾਲਾ ਯਾਰ ਬੈਠਾ ਅੰਦਰ, ਉਵੇਂ ਆ ਯਾਰ, ਸੇਮ ਕਾਪੀ ਆ, ਢਿੱਡ ਹੇਠ ਉਵੇਂ ਉਵੇਂ ਹੀ ਆਵੇ। ਪਰ ਇਹ ਉਹ ਹੈਗਾ ਆਪਣਾ ਖੱਟੀ ਤੇ ਕਾਲੀ ਦਾ, ਇਹ ਹੈਗਾ ਚਿੱਟੀਆਂ ਦਾ, ਬਸ ਇੰਨਾ ਫਰਕ ਆ। ਹੁਣ ਐ ਨਹੀਂ ਪਤਾ ਉਹ ਉਹਨਾਂ ਦੀ ਬਰੀਡ ਚੋਂ ਹੀ ਆਇਆ ਆ, ਮਤਲਬ ਪਹਿਲਾਂ ਉਹ ਆਪਾਂ ਬੱਚਾ ਫੜਿਆ ਹੋਇਆ ਸੀ, ਉਹ ਵੀ ਬੱਚਾ, ਕੀ ਪਤਾ ਇਹ ਵੀ ਉਹਨਾਂ ਦੇ ਘਰ ਚੋਂ ਹੀ ਆਇਆ ਹੋਵੇ, ਹਨਾ, ਆਪਾਂ ਨੂੰ ਇਹ ਨਹੀਂ ਪਤਾ। ਚੱਲ ਜਿਹਦਾ ਵੀ ਹੋਇਆ, ਜੇ ਆਉਣਾ ਹੋਇਆ ਬਈ ਲੈ ਸਕਦਾ ਆਪਣੀ ਵੀਡੀਓ ਦੇਖ ਕੇ, ਹਨਾ। ਤੇ ਹੁਣ ਇਹਨੂੰ ਆਪਾਂ ਬੰਨ੍ਹ ਦਿੰਦੇ ਛਤਰੀ ਤੇ, ਫਿਰ ਤੁਹਾਨੂੰ ਦਿਖਾਉਣਾ ਕੀ ਤੜਫਦਾ ਤੇ ਸੈੱਟ ਹੋ ਕੇ ਬਹਿੰਦਾ, ਹਨਾ। ਤੇ ਛਤਰੀ ਲਾ ਕੇ ਆਪਾਂ ਕਰਦੇ ਤੇ ਬਾਕੀ ਉਹ ਬੱਚੇ ਤਾਂ ਆਪਣੇ ਪੂਰੇ ਵਧੀਆ ਬੈਠੇ ਪਏ ਇੱਕ ਵਾਰੀ, ਨਾਲੇ ਧੁੱਪ ਨਿਕਲੂਗੀ ਅੱਜ ਪੂਰੀ। ਤੇ ਇੱਧਰੋਂ ਸੂਰਜ ਦੇਖ ਹੀ ਲਓ ਚੜ੍ਹਿਆ ਪਿਆ, ਹਨਾ। ਤੇ ਲਓ ਇਹਨੂੰ ਹੁਣ ਬੰਨ੍ਹਦੇ ਆ, ਫਿਰ ਦਿਖਾਉਣਾ ਤੁਹਾਨੂੰ। ਜੇ ਤਾਂ ਤੜਫਦਾ ਆ ਠੀਕ ਹੈ, ਨਹੀਂ ਤੇ ਫਿਰ ਵੈਸੇ ਤਾਂ ਸੈੱਟ ਹੀ ਬੈਠ ਜੂਗਾ, ਕਿਉਂਕਿ ਛਤਰੀ ਤੇ ਬੈਠਾ ਹੀ ਹੋਇਆ ਸੀ ਆਣ ਕੇ, ਹਨਾ। ਤੇ ਇੱਕ ਅੱਧਾ ਨਾਲ ਵੈਸੇ ਛੱਡ ਦਾਂਗੇ ਖੁੱਲ੍ਹਾ, ਬੈਠਾ ਰਹੂਗਾ ਕੋਈ। ਲਓ ਜੀ, ਹੁਣ ਬੱਚਾ ਬੈਠਾ ਪਿਆ ਛਤਰੀ ਤੇ। ਇੱਕ ਵਾਰੀ ਤਾਂ ਜਦੋਂ ਥੋੜ੍ਹਾ ਜਿਹਾ ਮਤਲਬ ਛਤਰੀ ਲਾਉਣ ਲੱਗੇ ਹਨਾ, ਉਦੋਂ ਮਾੜਾ ਜਿਹਾ ਤੜਫਿਆ ਸੀ, ਬਾਅਦ ਚ ਹੋ ਗਿਆ ਸੈੱਟ। ਤੇ ਹੁਣ ਬਾਕੀ ਆਪਾਂ ਸਾਰੇ ਕਬੂਤਰ ਦਿਖਾਤੇ ਆ, ਠੀਕ ਹੈ। ਜਿੰਨੇ ਵੀ ਵੀਰਾਂ ਭਰਾਵਾਂ ਨੂੰ ਪਤਾ ਹੀ ਹੈ, ਜਿੰਨਾ ਕੁ ਆਪਣੇ ਕੋਲੇ ਸਿਸਟਮ ਹੈਗਾ ਆਪਾਂ ਓਨਾ ਕੁ ਕਰ ਦਈਦਾ, ਹਨਾ, ਆਪਦੇ ਜਾਣੀ ਜਿੰਨਾ ਵੀ ਹੈਗਾ। ਤੇ ਬਾਕੀ ਤੁਹਾਨੂੰ ਪਤਾ ਯਾਰ, ਇੱਧਰ ਆਪਣੇ ਸਾਰੇ ਬੱਚੇ ਹੈਗੇ ਆ, ਅੱਧੇ ਕਬੂਤਰੀਆਂ ਵੱਡੀਆਂ ਵਾ, ਅੱਧੇ ਆਪਣੇ ਬੱਚੇ ਆ, ਹਨਾ, ਕਿਉਂਕਿ ਆਪਣੇ ਕੋਲੇ ਇੱਕ ਖੁੱਡਾ ਹੈਗਾ ਯਾਰ, ਉਹ ਸੈੱਟ ਕਰਨਾ ਪੈਣਾ ਵਾ। ਤੇ ਥੋੜ੍ਹਾ ਜਿਹਾ ਟਾਈਮ ਨਾਲੇ ਲੱਗੂਗਾ ਤੇ ਨਾਲੇ ਥੋੜ੍ਹਾ ਜਿਹਾ ਪੈਸਿਆਂ ਦਾ ਤੁਹਾਨੂੰ ਪਤਾ ਲੋੜ ਪੈਂਦੀ ਹੈ, ਹਨਾ। ਉਹ ਜਦੋਂ ਥੋੜ੍ਹੇ ਜਿਹੇ ਹੱਥ ਥੋੜ੍ਹਾ ਜਿਹਾ ਤੰਗ ਤੋਂ ਥੋੜ੍ਹਾ ਜਿਹਾ ਸੈੱਟ ਹੋ ਗਿਆ, ਫਿਰ ਆਪਾਂ ਕਰਨਾ ਸ਼ੁਰੂ ਕਰ ਦਾਂਗੇ ਉਹ ਵੀ। ਫਿਰ ਆਪਣੀਆਂ ਜਿਹੜੇ ਮਤਲਬ ਕਬੂਤਰ ਹੋਇਆ ਕਰਨਗੇ, ਜਾਂ ਉੱਧਰ ਬੱਚੇ ਕਰ ਦਿਆ ਕਰਾਂਗੇ, ਨਹੀਂ ਤੇ ਮੰਨ ਲਓ ਆਹ ਜਿਹੜੀਆਂ ਕਬੂਤਰੀਆਂ ਆਪਾਂ ਕਬੂਤਰੀਆਂ ਉੱਧਰ ਕਰ ਦਾਂਗੇ ਜਾਂ ਕਬੂਤਰ ਉੱਧਰ ਕਰ ਦਾਂਗੇ, ਹਨਾ। ਉਹ ਮੌਕੇ ਤੇ ਬਾਕੀ ਪਤਾ ਚੱਲ ਜੂ ਆਪਾਂ ਨੂੰ, ਠੀਕ ਹੈ। ਤੇ ਬਾਕੀ ਕੰਮ ਆਪਣਾ ਸਾਰਾ ਓਕੇ ਹੋਇਆ ਪਿਆ ਯਾਰ ਪੂਰਾ, ਹਨਾ। ਬਾਕੀ ਹੁਣ ਮੈਂ ਤੁਹਾਨੂੰ ਕਬੂਤਰੀਆਂ ਦਿਖਾ ਦੇਣਾ ਜਿਹੜੀਆਂ ਛੱਡੀਆਂ। ਇੱਕ ਕਬੂਤਰੀ ਆਪਣੀ ਆ ਬੈਠੀ ਪਈ ਆ, ਇੱਕ ਕਬੂਤਰੀ ਆਪਣੀ ਆ ਬੈਠੀ ਪਈ, ਦੋ, ਤੇ ਤੀਜੀ ਕਬੂਤਰੀ ਆਪਣੀ ਬੈਠੀ ਹੋਈ ਆ ਥੱਲੇ, ਠੀਕ ਹੈ। ਤਿੰਨ ਕਬੂਤਰੀਆਂ ਆਪਣੀਆਂ ਛੱਡੀਆਂ ਹੀ ਆ, ਬਾਕੀ ਆਪਣੇ ਬੱਚੇ ਬੈਠੇ ਹੋਏ ਆ, ਠੀਕ ਹੈ। ਤੇ ਹੁਣ ਆਪਾਂ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਫੁੱਲ ਸਪੋਰਟ ਕਰਿਆ ਕਰੋ ਸਾਰੇ ਵੀਰ ਭਰਾ ਆਪਦੇ ਭਰਾ ਨੂੰ। ਤੇ ਯਾਰ ਮੈਂ ਕਹਿੰਦਾ ਨਾ, ਆਪਾਂ ਨੇ ਕੀ ਕਹਿੰਦੇ ਹੁੰਦੇ ਆ, 50K ਤਾਂ ਹੋ ਹੀ ਜਾਣੇ ਆ, ਹਨਾ। ਲੱਖ ਪੂਰਾ ਕਰ ਦਿਓ ਭਰਾ, ਜਿੰਨੀ ਵੀ ਸਪੋਰਟ ਕਰਦੇ ਆ। ਤੇ ਆਪ ਨੂੰ ਕੀ ਕਹਿੰਦੇ ਹੁੰਦੇ, ਗੋਲਡਨ ਪਤਾ ਨਹੀਂ ਸਿਲਵਰ, ਹਾਂ ਸਿਲਵਰ ਆ ਜੇ ਤਾਂ ਨਜ਼ਾਰਾ ਹੀ ਆ ਜੇ, ਹਨਾ। ਤੇ ਯਾਰ ਪੂਰਾ ਨਾ ਨਾਮ ਜਿਹਾ ਬਣ ਜਾਂਦਾ, ਤੁਹਾਨੂੰ ਆਪ ਨੂੰ ਹੀ ਪਤਾ, ਹਨਾ, ਜਦੋਂ ਆ ਜਾਂਦਾ ਯਾਰ ਇੰਨਾ ਨਜ਼ਾਰਾ ਆਉਂਦਾ ਨਾ। ਤੇ ਬਾਕੀ ਯਾਰ ਕੁਛ ਹੋਵੇ ਨਾ ਹੋਵੇ, ਨਜ਼ਾਰਾ ਬਹੁਤ ਆਉਂਦਾ, ਮੈਨੂੰ ਇੰਨਾ ਪਤਾ ਵਾ। ਤੇ ਬਾਕੀ ਇਹ ਸਾਰੀ ਮਿਹਰਬਾਨੀ ਤੁਹਾਡੀ ਹੋਊਗੀ ਵੀਰ ਜੀ। ਸਾਰੇ ਵੀਰ ਭਰਾ ਫੁੱਲ ਸਪੋਰਟ ਕਰਿਆ ਕਰੋ। ਤੇ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਥੋੜ੍ਹੀਆਂ ਵੀਡੀਓ ਯਾਰ ਤਾਂ ਲੇਟ ਆਉਂਦੀਆਂ ਪਈਆਂ ਯਾਰ, ਕਿਉਂਕਿ ਨਾ ਮੇਰੇ ਇੱਕ ਹੁੰਦੀ ਠੰਡ, ਤੇ ਮੈਂ ਸੁਬਾਹ ਜਾਂਦਾ ਆਪਣੇ ਕੰਮ ਤੇ, ਤੇ ਸੁਬਾਹ ਉੱਠ ਕੇ ਮੈਂ ਵੀਡੀਓ ਬਣਾਉਣਾ, ਠੀਕ ਹੈ। ਤੇ ਥੋੜ੍ਹੀ ਮਾੜੀ ਮੋਟੀ ਹੈਲਪ ਹੁਲਪ ਕਰੋ ਯਾਰ ਭਰਾ, ਸਾਰੇ ਵੀਰ ਭਰਾ ਫੁੱਲ ਸਪੋਰਟ ਕਰੋ, ਹਨਾ। ਵਿਊ ਆਪਣੇ ਥੋੜ੍ਹੇ ਜਿਹੇ ਘੱਟ ਆਈ ਜਾਂਦੇ ਆ, ਤੇ ਉਹ ਥੋੜ੍ਹੀ ਮਿਹਰਬਾਨੀ ਕਰੋ ਸਾਰੇ ਵੀਰ ਭਰਾ, ਆਪਣੇ 50K ਤਾਂ ਹੋਣ ਵਾਲੇ ਆ, ਹਨਾ। ਥੋੜ੍ਹੀ ਜਿਹੀ ਮੰਨ ਲਓ 2-3 ਹਜ਼ਾਰ ਬੰਦਾ ਵੇਖੇ, ਫਿਰ ਨਜ਼ਾਰਾ ਜਿਹਾ ਆ ਜਾਂਦਾ, ਹਨਾ।
ਬਾਕੀ ਸਾਰੇ ਵੀਰ ਭਰਾ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ ਕੋਈ ਨਵਾਂ ਟੌਪਿਕ ਲੈ ਕੇ। ਤੇ ਬਾਕੀ ਹੁਣ ਅਗਲੀ ਵੀਡੀਓ ਤੇ ਆਪਾਂ ਹੁਣ ਬੱਚੇ ਬੁੱਚੇ ਉਡਾਵਾਂਗੇ, ਠੀਕ ਹੈ, ਜਿਹੜੇ ਆਪਣੇ ਆ ਬੈਠੇ ਹੋਏ ਆ, ਉਹਦੀ ਲੌਂਗ ਵੀਡੀਓ ਪੂਰੀ ਫੁੱਲ ਆਊਗੀ, ਠੀਕ ਹੈ। ਤੇ ਬਾਕੀ ਆਹ ਵੀਡੀਓ ਨੂੰ ਫੁੱਲ ਸਪੋਰਟ ਕਰੋ ਤੇ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਓਕੇ ਬਾਏ, ਟਾਟਾ ਬਾਈ ਜੀ।